ਬਹੁਤ ਅੱਜ ਸ਼ਾਮ ਨੂੰ ਹਰਿਆਲੀ ਮਾਰਨ ਡਿਆ ਪਊ ਪਨੀਰੀ। ਹੁਣ ਪਾਣੀ ਜਿਹੜਾ ਵਾਧੂ ਵਿੱਚ ਖੜੋਤਾ ਏ, ਖਾਲੀ ਮਾਰ ਕੇ ਉਹਦੇ ਵਿੱਚ ਸੁੱਟ ਦਿੰਦੇ। ਰੋਜ਼ ਰਾਤ ਨੂੰ ਤਾਜ਼ਾ ਪਾਣੀ ਪਾ ਦਿਆ ਕਰਾਂਗੇ ਤੇ ਗਰਮ ਪਾਣੀ ਜਿਹੜਾ ਵਿੱਚੋਂ ਕੱਢ ਦਿਆ ਕਰਾਂਗੇ। ਫਿਰ ਪਨੀਰੀ ਜਿਹੜੀ ਫਿਰ ਸਹੀ ਉੱਗ ਪਊਗੀ। ਓ ਵਾਹਿਗੁਰੂ। ਦਰਿਆ ਬਹੁਤ ਚੜ੍ਹਾਈ ਦੇ ਵਿੱਚ ਆ, ਪਾਣੀ ਬਹੁਤ ਜ਼ਿਆਦਾ ਚੜ੍ਹਿਆ ਅੱਜ ਫੇਰ। ਬੇੜਾ ਲੈ ਕੇ ਚੱਲੇ ਆਂ ਪਾਰ ਟਰੈਕਟਰ ਲੈਣ। ਦਰਿਆ ਨਹੀਂ ਵੇਂਹਦਾ ਹੋਣਾ। ਕਿ ਫੋਨ ਨਹੀਂ ਰੱਖਿਆ ਓਏ? ਫੋਨ ਨਹੀਂ ਹੈਗਾ?
ਖਰਾਬ ਹੋਇਆ ਵਾ।
ਲੈ ਜਾ ਓਏ।
ਸੱਚੀ।
ਦਰਿਆ। ਲਓ ਜੀ, ਹੁਣ ਸਪਰੇਅ ਕਰ ਕੇ ਲੰਘਾ ਤੀ ਪਾਰ। ਕੁੱਤੀ ਬਿੱਲੀ ਜੀਪ।
ਇਹ ਉਹ ਕਲਾਕਾਰ ਜਿਹੜਾ ਆਪਾਂ ਤੁਹਾਨੂੰ ਇੱਕ ਗਾਣਾ ਵੀ ਸੁਣਾਇਆ ਬੱਗੂ। ਇਹ ਵਿਚਾਰੇ ਪ੍ਰਵਾਸੀ ਸਾਰੇ ਸੁਲਤਾਨਪੁਰ ਲੋਧੀ ਤੋਂ ਕਣਕ ਇਕੱਠੀ ਕਰਦੇ ਆ। ਇਹਨਾਂ ਦਾ ਵੀ ਜੀਵਨ ਬੜਾ ਸੰਘਰਸ਼ ਭਰਿਆ। ਹੁਣ ਪਹਿਲਾਂ ਤੇ ਵਿਚਾਰੇ ਉੱਥੋਂ ਘਰ ਬਾਰ ਛੱਡ ਕੇ ਤੇ ਇੱਥੇ ਝੁੱਗੀਆਂ ਝੌਂਪੜੀਆਂ ਪਾਉਂਦੇ ਆ। ਫਿਰ ਕੱਲਾ ਕੱਲਾ ਛਿੱਟਾ ਚੁੱਕ ਕੇ ਬਾਹਰ ਮਗਰ ਖੱਤਿਆਂ ਦੇ ਵਿੱਚੋਂ ਸਾਰਾ ਸਾਰਾ ਟੱਬਰ ਮੱਛਰ ਦੇ ਵਿੱਚ, ਫਿਰ ਇਹਨਾਂ ਨੂੰ ਕੁੱਟਦੇ ਆ, ਸੜਕਾਂ ਤੇ ਪਾਉਂਦੇ ਆ, ਉੱਤੋਂ ਦੀ ਚੀਜ਼ਾਂ ਲੰਘਦੀਆਂ ਤੇ ਫਿਰ ਇਹਨੂੰ ਛਾਨਣਾ ਮਾਰਦੇ ਆ। ਛਾਨਣਾ ਮਾਰ ਕੇ ਤੇ ਬਾਅਦ ਦੇ ਵਿੱਚ ਇਹਦੀ ਸਫਾਈ ਕਰਕੇ ਤੇ ਖਾਣ ਜੋਗੀ ਕਣਕ ਬਣਾ ਕੇ ਇੱਥੋਂ ਖੜਦੇ ਆ। ਬਾਕੀ ਇਹਨਾਂ ਦਾ ਕੰਮ ਜਿਹੜਾ ਵਾ ਸੁਲਤਾਨਪੁਰ ਦਿਹਾੜੀ ਦੱਪੇ ਦਾ, ਚਲੋ ਇੱਥੇ ਇੰਨਾ ਹੈਗਾ ਵਾ ਵੀ ਵਧੀਆ ਇਹਨਾਂ ਦੀ ਕਣਕ ਬਣ ਜਾਂਦੀ। ਹੁਣ ਆਹ ਰਸਤੇ 'ਚ ਮੈਂ ਆਉਣ ਡਿਆ ਸੀ ਤੇ ਮੈਨੂੰ ਆਂਹਦੇ, "ਭਾਜੀ, ਦੂਜਾ ਮਾਰਾ ਸਾਡੀ ਕਣਕ ਤੇ ਗੱਡੀ ਫੇਰ ਦਿਓ।" ਮੈਂ ਕਿਹਾ, ਲਓ ਜੀ, ਮਹਾਰਾਜ ਨੇ ਆਪਾਂ ਨੂੰ ਗੱਡੀਆਂ ਬਖਸ਼ੀਆਂ, ਚਲੋ ਜੇ ਕਿਸੇ ਦਾ ਟਾਈਮ ਪਾਸ ਹੁੰਦਾ ਤੇ ਆਪਾਂ ਆਪਣਾ ਕੀ ਜਾਣਾ, ਦੋ ਵਾਰੀ ਗੇਅਰ ਪਾਉਣਾ, ਗਾਂਹ ਪਿਛਾਂਹ ਕਰਨੀ ਤੇ ਅਗਲੇ ਦੀ ਕਣਕ ਨਿਕਲਾਉਣੀ। ਹਮੇਸ਼ਾ ਮਦਦ ਕਰਨੀ ਚਾਹੀਦੀ ਹਰ ਇੱਕ ਬੰਦੇ ਦੀ ਜਿੰਨੇ ਤੱਕ।
ਅੱਜ ਅਸੀਂ ਦੂਸਰੀ ਮਸ਼ੀਨ ਦਾ ਹਿੱਸਾ ਰਿਪੇਅਰ ਕੀਤਾ ਸਾਰਾ ਹੀ ਖੋਲ੍ਹ ਕੇ। ਕੀ ਕੀ ਸਮਾਨ ਪਿਆ ਇਹਦਾ?
ਇਹਦਾ ਕਰਾਊਨ ਜਿਹਾ ਪਿਆ।
ਇੱਕ ਇਹਦਾ ਕਰਾਊਨ ਟੁੱਟਾ ਸੀ।
ਦੰਦੇ ਭੁਰੇ ਤੇ ਉਹ।
ਹਾਂ, ਆਹ ਵੱਡਾ ਕਰਾਊਨ ਵੀ ਭੁਰਿਆ ਹੈ ਨਾ, ਤੇ ਛੋਟਾ ਵੀ। ਇਹ ਸਮਾਨ ਮਲੋਟ ਤੋਂ ਮੰਗਵਾ ਦਈਦਾ ਵਾ।
ਸਪੇਅਰ ਪਿਆ ਇਹ।
ਆਪਾਂ ਤੇ ਸਪੇਅਰ ਮੰਗਾਇਆ ਸੀ। ਚੱਲ ਆਪਣੇ ਕੋਲ ਦੋ ਹਿੱਸੇ ਨਾ, ਤਾਂ ਕਰਕੇ ਸਪੇਅਰ ਸਮਾਨ ਰੱਖਣਾ ਹੀ ਪੈਂਦਾ।
ਸਮਾਨ ਸਾਰਾ ਹੀ ਹੈਗਾ।
ਇਹਦੀ ਅਸੀਂ ਹੁਣ ਅੱਜ ਥੋੜ੍ਹਾ ਲੇਟ ਹੋ ਗਏ, ਤੁਹਾਨੂੰ ਹਿੱਸੇ ਦੀ ਪ੍ਰੋਪਰ ਵੀਡੀਓ ਬਣਾ ਕੇ ਪਾਉਣੀ ਸੀ ਵੀ ਜੇ ਕੋਈ ਅਣਜਾਣ ਬੰਦਾ ਕਿਤੇ ਫਸ ਜੇ ਤੇ ਉਹ ਖੋਲ੍ਹ ਕੇ ਆਪਣੇ ਆਪ ਇਹਨੂੰ ਸਹੀ ਕਰ ਲੇ, ਕਿ ਮਿਸਤਰੀ ਕੋਲ ਜਾਣ ਦੀ ਲੋੜ ਨਹੀਂ। ਇਹਦੇ ਕੋਈ ਖਾਸ ਐਡਾ ਕੰਮ ਨਹੀਂ ਹੁੰਦਾ। ਨਹੀਂ, ਨਹੀਂ।
ਭੋਕੀ ਲਿਆਉਣੀ ਤੇ।
ਹੁਣ ਜਿਹੜਾ ਆਹ ਨਟ ਖੋਲ੍ਹ ਕੇ ਇਹਦੇ ਨਾਲ ਆਪਣੇ ਕਰੋਸਾਂ ਨੂੰ ਗਰੀਸ ਵੱਜ ਜਾਂਦੀ ਆ, ਤੇ ਜਿਹੜੇ ਆਹ ਨਟ ਖੋਲ੍ਹ ਕੇ ਆਪਣੇ ਸਾਰੇ, ਹੱਥ ਪਰੇ ਕਰੀਂ, ਇਹ ਸਾਰੇ ਨਟ ਖੋਲ੍ਹ ਕੇ ਇਹ ਬਾਹਰ ਨਿਕਲ ਆਉਂਦਾ ਕਰੋਸ ਇਹਦੇ ਵਿੱਚ ਜਿਹੜਾ ਚੱਲਦਾ ਵਾ। ਤੇ ਆਹ ਨਾਲ ਹੱਬ ਵਾ, ਹੱਬ ਦੇ ਵਿੱਚ ਬੈਰਿੰਗ, ਹੱਬ ਬਾਅਦ ਉੱਤੇ ਚੜ੍ਹ ਜਾਂਦੀ, ਇਹਦੇ ਨਾਲ ਇਹਨੂੰ ਚਿਕਨਟ ਪਾ ਕੇ ਹੱਬ ਵਾਲੀ ਬੈਰਿੰਗ ਟਾਈਟ।
ਬਸ ਕਹਿੰਦੇ ਸੈੱਟ ਆ, ਇੱਥੇ ਸੈੱਟ ਆ ਬਸ।
ਇਹ ਇੱਥੋਂ ਹੁਣ ਜਿਹੜੇ ਆਹ ਦੋ ਆ, ਆਹ ਤੁਹਾਨੂੰ ਪਤਾ ਹੀ ਆ, ਆਹ ਦੋ ਨਟ ਖੋਲ੍ਹ ਕੇ ਇਹਨੂੰ ਬਾਹਰ ਕੱਢ ਲਈਦਾ ਤੇ ਇਹਦੀ ਗੇਅਰ ਦੀ ਸੈਟਿੰਗ ਇਹਦੇ ਵਿੱਚੋਂ, ਜਿੱਦਾਂ ਹੁਣ ਆਹ ਮੁੰਡਾ ਕੱਸਣ ਡਿਆ, ਇਹਦੇ ਨਾਲ ਹੋ ਜਾਂਦੀ। ਇਹਦੇ ਵਿੱਚ ਸਟਾਰ ਹੁੰਦੇ ਆ, ਉਹ ਜਦੋਂ ਆਪਾਂ ਬਾਹਰ ਕੱਢਿਆ ਨਟ ਖੋਲ੍ਹ ਕੇ, ਤੁਹਾਨੂੰ ਪਤਾ ਸਟਾਰ ਸਿਰੇ ਆ, ਉਹ ਵੀ ਬਾਹਰ ਆ ਜਾਣੀ। ਇੱਥੋਂ ਆਹ ਖੋਲ੍ਹ ਕੇ ਚਿਕਨਟ, ਪਹਿਲਾਂ ਹੱਬ ਬਾਹਰ ਕੱਢ ਲੈਣੀ, ਫਿਰ ਇੱਥੋਂ ਖੋਲ੍ਹ ਕੇ ਇਹਨੂੰ ਬਾਹਰ ਕੱਢ ਲੈਣਾ। ਇਹਦਾ ਕੋਈ ਬਾਹਲਾ ਥਿਊਰੀ ਵਾਲਾ ਕੰਮ ਨਹੀਂ ਹੈਗਾ।
ਜੇ ਕੰਮ ਵਿਹਰੇ ਤੇ ਸਾਨੂੰ ਦੱਸ।
ਕੰਮ ਵਿਹਰੇ, ਆਪਣਾ ਬਾਇਓ ਦੇ ਵਿੱਚ ਨੰਬਰ ਹੈਗਾ ਵਾ, ਉੱਤੇ ਸੰਪਰਕ ਕਰ ਲਿਓ ਤੇ ਪੁੱਛ ਕੇ ਦੱਸ ਦਾਂਗੇ ਕਿੱਥੋਂ ਸਮਾਨ ਮਿਲਦਾ, ਕੀ ਮਿਲਦਾ, ਸਾਰਾ ਕੁਝ ਦੱਸਾਂਗੇ। ਇਹਦਾ ਆਹ ਪੁਰਜ਼ਾ ਹੋਇਆ ਏ ਨਾ ਖਰਾਬ।
ਦੰਦੇ ਭੁਰੇ।
ਦੰਦੇ ਭੁਰੇ।
ਸੈੱਟ ਆ।
ਇਹ ਵੀ ਪੈ ਗਿਆ। ਸੀਲਾਂ ਸੂਲਾਂ ਪਾ ਲਈਆਂ ਇਹਦੀਆਂ?
ਸੀਲਾਂ, ਸੀਲ ਹੈ ਨਹੀਂ, ਉਸ ਤਰ੍ਹਾਂ ਹੀ ਚਲਾ ਦਿੰਦੇ ਆ।
ਸੀਲ ਹੈਗੀ ਦੀ ਵਿੱਚ ਯਾਰ।
ਨਹੀਂ, ਤੇ ਇਹ ਨਾਲੇ ਬਾਹਰ ਹੀ ਆ, ਜੇ ਬਾਈ ਚਾਂਸ ਉਸ ਤਰ੍ਹਾਂ ਹੀ ਸੱਠਾਂ ਨੂੰ ਤੇ ਫੇਰ ਤੇ ਲੀਕਣੀ ਲੀਕਣੀ, ਇਹ ਰਹਿਣਾ ਤਾਂ ਹੀ।
ਇਹ ਉਦੋਂ ਲੀਕਣਾ ਜਦੋਂ ਫਿਰ ਜ਼ਿਆਦੀ ਆਪਣੀ ਨਾ ਰੋਡ ਰਾਡ ਤੇ ਭਜਾਈ ਮਸ਼ੀਨ।
ਬਸ ਉਦੋਂ।
ਉਦੋਂ ਕੱਢੂਗੀ ਫਿਰ। ਬਾਕੀ ਤੇਲ ਤੂਲ ਗਿੰਦਿਆ ਵੇਖੀ ਜਾਵੇ ਇਹਨੂੰ।
ਬਸ ਕੁਛ ਨਹੀਂ ਹੁੰਦਾ।
ਇਹ ਹਿੱਸਾ ਨਹੀਂ ਮਰਦਾ।
ਨਵਾਂ ਬਣ ਗਿਆ ਸਮਾਨ ਸਾਰਾ ਨਵਾਂ ਪੈ ਗਿਆ।
ਹੁਣ ਪਿੱਪਲਾ ਇਹਦੇ ਨਾਲ।